Singh पक्का चिश्ती।
कहाँ के रहने वाले हो? अच्छा, क्या ये आप सब छोड़ के जा रहे हैं इधर से? ये
देखो जी, उसका उधर का माहौल है ना, इसलिए जी। बाकी छोड़ छोड़ हाँ, देखो दिखाई जा रहे हैं, बाकी को जाने का है, ऐसा है नहीं जी।
सारा गांव खाली हो रहा है। ठीक।
हाँ।
किसी ने बोला नहीं है जाने के लिए?
नहीं बोला जी, नहीं बोला जी।
खुद की खुद की तरफ से ये मतलब।
बस बस बस, हाँ। जैसे कि आग से चली टंडाने से डरती है ना जी, वैसे ही चलो जी, चलो जी, चलो जी।
ਤੁਹਾਡਾ ਫੌਜਾ ਜੀ, ਕਿੱਥੇ ਜਾ ਰਹੇ ਹੋ?
ਫੌਜਾ ਸਿੰਘ ਜੀ। ਅਸੀਂ ਜਾ ਰਹੇ ਹਾਂ ਪਰਾਂ ਪੈਂਚਾਲੀ ਪਰਾਂ ਪਿੰਡ ਤੁਰਕਾਂ ਉੱਥੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣਾ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ ਸਮਾਂ ਤੇ ਤਾਂ ਜਾ ਰਹੇ।
ਜੰ/ਗ ਦਾ ਮਾਹੌਲ ਬਣਿਆ।
ਹਾਂ,
ਅੱਛਾ, ਤੇ ਫਿਰ ਫਿਰ ਤੁਹਾਨੂੰ ਇੱਥੇ ਤੁਸੀਂ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ?
ਫਿਰ ਕਿਤੇ ਜਾਈਏ, ਕਿੰਦੇ ਬੂਹੇ ਤੇ ਜਾਈਏ? ਹੁਣ ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ ਰਾਤ ਨੂੰ ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਜੇ ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ ਤੇ ਹੋ ਗਏ ਸੀ।
ਅੱਛਾ, ਇੱਥੇ ਰਹੋ। ਪਹਿਲਾਂ ਪਹਿਲਾਂ ਵੀ ਵੇਖੀ ਜੰ/ਗ ਤੁਸੀਂ ਪਹਿਲਾਂ?
ਹਾਂ, ਮੈਂ ਦੋਵੇਂ ਵੇਖੇ ਨੇ, ਪੈਂਹਠ ਵਾਲੀ ਵੀ, ਇਕਹੱਤਰ ਵਾਲੀ ਵੀ।
ਉਦੋਂ ਉਦੋਂ ਕੀ ਹਾਲਾਤ ਸੀਗੇ?
ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ, ਕਿਉਂ ਪਹਿਲੀ ਵਾਰ ਜੰ/ਗ ਲੱਗਾ ਸੀ ਪੈਂਹਠ ਵਾਲਾ, ਕਿਸੇ ਨਾਲ ਵੇਖਿਆ ਵੀ ਜੰ/ਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਲਗਾ ਫਿਰਦਾ ਕੱਛੇ ਵਿੱਚ ਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੂ ਆਉਣਾ ਜਾਂ ਕੋਈ ਉੱਥੇ ਹੀ ਐਵੇਂ ਕੋਈ ਨਾਲ ਨਾਲ ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਆ ਬੇਕਾਰ ਕੱਪ ਵੀ ਨਹੀਂ ਮੰਗਿਆ ਦਿੱਤਿਆਂ ਨੇ ਵੀ ਪਾਣੀ ਪੀ ਲਓ ਬੋਹੜ ਦੇ ਵਿੱਚ ਸਕੂਲ ਤੇ ਜਾ ਬੈਠੇ ਆ।
ਠੀਕ
ਉਹ ਆਂਦਾ ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ, ਤਿਆਰ ਮਰਦੇ ਆ ਅਸੀਂ।
ਠੀਕ ਹੈ। ਨਹੀਂ, ਏਰੀਆ ਉਹ ਜਾਂ ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
ਆ ਉਹ ਦੋ ਕੁ ਕਿਲੋਮੀਟਰ ਹੈਗਾ।
ਤੇ ਫਿਰ ਉਹ ਘੇਰ ਲੈਂਦੇ ਨੇ?
ਉਦੋਂ ਉਦੋਂ ਹੀ ਉਸ ਲਈ।
ਹੈਂ, ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤੋਂ ਪਿੱਛੇ ਹੁੰਦੇ ਸੈਨਾ ਤੇ ਤੇ ਜਨਤਾ ਅੱਗੇ ਹੁੰਦੀ ਹੈ।
ਠੀਕ ਹੈ ਠੀਕ ਹੈ। ਅੱਛਾ, ਇਹ ਤੋਂ ਪਹਿਲਾਂ ਵੀ ਘਿਰਿਆ ਏ?
ਹਾਂ, ਤੇ ਸਾਡੇ ਪਿੰਡ ਦੇ ਵੀਹ ਬੰਦੇ ਪੈਂਹਠ ਵਿੱਚ ਫੜੇ ਗਏ ਸੀ ਕਿ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੋਈ ਹੱਥੇ ਹੱਥ ਚਾ ਲਿਆ ਤੇ ਹੋਰ ਕਰਦੇ ਆ। ਉਹ ਹੀ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ ਤਾਂ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਉਹ ਵੀ ਆ ਕੇ ਪਿੰਡ ਵਿੱਚ ਵੜ ਗਏ।
ਨਹੀਂ ਤੇ ਫਿਰ ਉਹ ਵੀ ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ ਉਦੋਂ ਉਹਨਾਂ ਆਪ, ਹਾਂ, ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਆ ਨਾ ਤੇ ਆਪਣੇ ਦੋ ਦਿੱਤਿਆਂ ਨੂੰ ਤੇ ਇੱਕ ਲਿਆ ਨੂੰ, ਤੋਂ ਬਾਦਲੇ ਵਿੱਚ ਦੋ ਦੋ ਆਪਸ ਚ ਲੈਂਦੇ ਰਹੇ।
ਅੱਛਾ, ਠੀਕ ਠੀਕ ਹੈ
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ਠੀਕ।
ਹਾਂ।